ਤਾਂ ਹਾਕ ਮ ਸਿੰਘ ਦੇ ਪੁੱਤਰ ਭਾਨ ਸਿੰਘ ਬਸ ਹੀ ਛਾਜ ਲਈ ਆਪਣੀ ਬੇਟੀ ਨੂੰ ਛੱਡਣ ਖੁਖਰਕਲਾ ਕਾਲਜ ਜਾ ਰਿਹਾ ਸੀ ਤੇ ਸਨਾਨ ਸੈੱਡ ਤੋਂ ਤਿੰਨ ਨੂੰ ਟਰਾਲੇ ਜੀਰੀ ਦੇ ਜਾ ਰਹੇ ਸੀ ਜੋ ਮਚਕਾਰਲਾ ਟਰਾਲਾ ਸੀ ਜਿੰਦਾ ਨੰਬਰ ਨਹੀਂ ਦੇਖ ਸਕਿਆ ਤੇ ਉਹਦੇ ਥੱਲੇ ਇਹ ਲੜਕੀ ਆ ਗਈ ਇਹ ਮੌਕੇ ਤੇ ਮੌਤ ਹੋ ਗਈ ਆਹ ਆਪ ਦੀ ਗਈ ਲੜਕੀ ਦਾ ਜੀ ਕਾਲਜ ਦੇ ਵਿੱਚ ਛੱਡਣੀ ਜਾ ਰਹੀ ਸੀ ਜਾਣਦੇ ਜਾਂਦੇ ਫੜਕੇ ਦੇ ਉੱਤੇ ਐਕਸੀਡੈਂਟ ਹੋਇਆ ਜੀ ਇਹਨਾਂ ਦਾ ਚਲੋ ਉਹ ਪਿਓ ਦੇ ਸੱਟਾਂ ਨਿਕਲੀ ਗਮੀਰੀ ਤੇ ਲੜਕੀ ਦੀ ਮੌਤ ਹੋ ਗਈ ਉਹਨਾਂ ਬੋਲੇ ਬਾਈਓ ਬਾਈਓ ਹੋ ਜਾਣਾ ਤੇ ਜੋ ਟ੍ਰੇਲਰ ਦਾ ਹੁੰਦਾ ਚੰਗਾ ਉਹਨਾਂ ਨੂੰ ਮੋਦੀ ਲੈ ਜਾਵੇ ਗਿਆ ਉਹਦਾ ਬਹੁਤ ਕਾਫੀ ਦੂਸਰ ਜੱਜ ਜੇ ਨਹੀਂ ਜਾਂਦਾ ਮੂਰਤ ਕਾ ਦੇਖਣ ਆਇਆ ਹੈ ਸੱਤੀ ਸਿੰਘ ਹੈ ਆ ਸੱਤੀ ਸਿੰਘ ਹੈ ਸੱਤੀ ਸਿੰਘ ਨੇ ਪੁੱਛਣ ਜਾਣਾ ਹੁੰਦੇ ਪਰਿਵਾਰ 'ਚ ਕੀ ਦੁਖਦ ਘਟਨਾ ਵਾਪਰੀ ਹੈ ਇਹ ਜੀ ਇਹਦਾ ਦੋ ਇੱਕ ਵਾਪਸ ਗਈ ਲੜਕੀ ਕਾਲਜ ਦੇ ਵਿੱਚ ਛੱਡਣ ਜਾ ਰਹਾ ਸੀ ਜਾਂਦੇ ਜਾਂਦੇ ਸੜਕ ਦੇ ਉੱਤੇ ਐਕਸੀਡੈਂਟ ਹੋਇਆ ਜਿਹਨਾਂ ਦਾ ਕਿਉਂ ਦੇ ਸੱਟਾਂ ਲੱਗੀਆਂ ਤੇ ਲੜਕੀ ਦੀ ਮੌਤ ਹੋ ਗਈ ਕਿੰਨੇ ਸਾਲ ਦੀ ਲੜਕੀ ਸੀ ਕਿਹੜੀ ਕਲਾਖ ਫੜ ਗਈ ਹੈਗੀ ਜੀ 23 ਸਾਲ ਸਰਪੰਚ ਸਾਹਿਬ ਕੀ ਨਾਮ ਹੈ ਕੀ ਘਟਨਾ ਵਾਪਰੀ ਯਾਰ ਕੀ ਸਰਕਾਰ ਔਰ ਪੁਲਿਸ ਤੋਂ ਤੁਸੀਂ ਮੰਗ ਕਰਦੇ ਹੋ ਮੇਰਾ ਨਾਮ ਸਰਪੰਚ ਗੁਰਬਿਆ ਸਿੰਘ ਛਾਇਲੀ ਹੈ ਜੀ ਤੇ ਇਹ ਘਟਨਾ ਤਾਂ ਜੀ ਬੇਟੀ ਫੜਦੀ ਇੱਥੇ ਕੋਸਰ ਗਾਲ ਦੇ ਚ ਐਸੀ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਗਰੀਬ ਪਰਿਵਾਰ ਆ ਯੂ ਫਾਦਰ ਸਾਹਿਬ ਉਹਨਾਂ ਦੇ ਛੱਡਣ ਜਾ ਰਹੇ ਸੀ ਤੇ ਉਹ ਕਿਤੇ ਕ੍ਰੋਸਿੰਗ ਕਰਨ ਵੇਲੇ ਟਰਾਲੀ ਦੇ ਅੱਗੇ ਮੋਟਰਸਾਈਕਲ ਤੇ ਫਪਕ ਕਰ ਗਿਆ ਉਹਦੇ ਕਰਕੇ ਜੀ ਡੇਟ ਹੋ ਗਈ ਤੇ ਜੀ ਫਾਦਰ ਸਾਹਿਬ ਕੁੜੀਆ ਦੇ ਉਹ ਵੀ ਕਾਫੀ ਟੱਟਾ ਲਿੰਦਾਂ ਦੀ ਉਹਨਾਂ ਨੂੰ ਹਸਪਤਾਲ ਭੇਜਿਆ ਲਾਜਵਾਸ ਤੋਂ ਕੀ ਮੰਗ ਕਰਦੇ ਸੀ ਪੁਲਿਸ ਤੇ ਮੰਗ ਕਰਦੇ ਜੋ ਟਰਾਲੇ ਵਾਲਾ ਉਹ ਚਿੱਤੀ ਤੇ ਚਿੱਤੀ ਰਹਿ ਜਾਵੇ ਅਰੈਸਟ ਕਰਕੇ ਲੈ ਜਾਵੇ ਜੋ ਵੀ ਕਟਨਾ ਹੈ ਸਰਕਾਰ ਤੋਂ ਮੁਰਗੀ ਮੰਗ ਕਰਾਂਗੇ ਇਸ ਦਰਵਾਜ਼ੇ ਹਾਂ ਜੀ ਗੁਰਪ੍ਰੀਤ ਜੀ ਮੈਂ ਪੁੱਛਣਾ ਚਾਹਨਾ ਕਿਸ ਤਰ੍ਹਾਂ ਦਾ ਐਕਸੀਡੈਂਟ ਹੋਇਆ ਇਹਦੇ ਵਿੱਚ ਪੂਰੀ ਗੱਲ ਦੱਸੋ ਮੈਨੂੰ ਇਹ ਅੱਜ ਸਵੇਰੇ 9 ਵਜੇ ਦਾ ਟਾਈਮ ਸੀਗਾ ਥਾਣੇ ਫੋਨ ਗਿਆ ਵੀ ਇਸ ਤਰ੍ਹਾਂ ਆਤਮ ਸਿੰਘ ਦੇ ਪੁੱਤਰ ਭਾਨ ਸਿੰਘ ਬਸੀ ਛਾਈ ਲਈ ਆਪਣੀ ਬੇਟੀ ਨੂੰ ਛੱਡਣ ਖੁਖਰ ਕਲਾਂ ਕਾਲਜ ਜਾ ਰਿਹਾ ਸੀ ਤੇ ਸਨਾਨ ਸੈੱਟ ਤੋਂ ਤਿੰਨ ਟਰਾਲੇ ਜੀਰੀ ਦੇ ਜਾ ਰਹੇ ਸੀ ਜੋ ਵਿਚਕਾਰਲਾ ਟਰਾਲਾ ਸੀ ਜਿਹਦਾ ਇਹ ਨੰਬਰ ਨਹੀਂ ਦੇਖ ਸਕਦੇ ਤੇ ਉਦੇ ਥੱਲੇ ਇਹ ਲੜਕੀ ਆ ਗਈ ਇਹਦੀ ਮੌਕਾ ਤੇ ਮੌਤ ਹੋ ਗਈ ਆ ਹਾਤਮ ਸਿੰਘ ਜਗਮੀ ਹੋ ਗਿਆ ਇਹ ਬਹੁਤ ਤਫतीश ਜਾਰੀ ਹੈ ਜਲਦੀ ਹੀ ਹੋਸ਼ੀਅਨਤ੍ਰੇਸ ਕਰਕੇ ਕਦਮਾਂ ਦਰਜ ਕਰਕੇ ਅਗਲੀ ਕਾਰਵਾਈ ਅਮਰ ਸਿੰਘ ਟ੍ਰੈਲਾ ਚਾਲਕ ਟ੍ਰੈਲਾ ਚਾਲਕ ਦਾ ਨਾਂ ਪਤਾ ਅਜੇ ਨਹੀਂ ਲੱਗਿਆ ਦੱਬੀ ਦੱਬੀ ਜਾਰੀ ਹੈ ਮੌਕੇ ਤੋਂ ਫਰਾਰ ਹੋ ਗਿਆ ਮੌਕੇ ਤੋਂ ਫਰਾਰ ਹੋ ਗਿਆ